ਸਾਈਡ ਹੋਇਆ।
ਤੂੰ ਸਮਾਨ ਵੇਚੋ ਕੋਣੀ?
ਸਾਈਡ ਹੋਇਆ ਤੂੰ ਸਾਈਡ ਹੋਇਆ।
ਤੂੰ ਸਮਾਨ ਵੇਚੋ, ਤੂੰ ਸਮਾਨ ਨਹੀਂ ਨਹੀਂ ਤੈਂ ਤੈਂ ਵੇਚੋ ਕੋਣੀ?
ਬਹੁਤ ਗਲਤ ਕਰੀ ਆ ਬਾਤ।
ਤੂੰ ਵੇਚੋ ਕੋਣੀ ਕੇ ਸਮਾਨ?
ਲੜਦੇ ਦਿਖਾਈ ਦੇ ਰਿਹਾ ਤੇ ਦੋ ਵੱਲੋਂ ਇੱਕ ਦੇ ਉੱਤੇ ਐਲੀਗੇਸ਼ਨ ਲਗਾਏ ਜਾ ਰਹੇ ਨੇ ਕਿ ਇਸ ਦੁਆਰਾ ਜਿਹੜਾ ਹੈਗਾ ਸ਼ਰੇਆਮ ਜਿਹੜਾ ਚਿੱਟਾ ਵੇਚਿਆ ਜਾਂਦਾ।
ਵੀਡੀਓ ਵਾਇਰਲ ਹੋ ਰਹੀ ਹੈ, ਉਸ ਬਾਰੇ ਸਰ ਕੀ ਕਹਿਣਾ ਹੈਗਾ ਜੀ?
ਜੈ ਹਿੰਦ ਜੀ ਸਾਰਿਆਂ ਨੂੰ। ਇੱਕ ਜਿਹੜੀ ਵੀਡੀਓ ਹੈਗੀ ਹੈਗੀ ਵਾਇਰਲ ਹੋ ਰਹੀ ਹੈਗੀ, ਜਿਹਦੇ ਵਿੱਚ ਤਿੰਨ ਯੁਵਕ ਲੜਦੇ ਦਿਖਾਈ ਦੇ ਰਹੇ ਆ ਤੇ ਦੋ ਵੱਲੋਂ ਇੱਕ ਦੇ ਉੱਤੇ ਐਲੀਗੇਸ਼ਨ ਲਗਾਏ ਜਾ ਰਹੇ ਨੇ ਕਿ ਇਸ ਦੁਆਰਾ ਜਿਹੜਾ ਹੈਗਾ ਸ਼ਰੇਆਮ ਜਿਹੜਾ ਚਿੱਟਾ ਵੇਚਿਆ ਜਾਂਦਾ ਨਈ ਆਬਾਦੀ ਦੇ ਖੇਤਰ ਵਿੱਚ, ਜੋ ਕਿ ਸਾਡਾ police station city two Abohar ਵਿੱਚ ਪੈਂਦਾ। ਸੋ ਇਹਦੇ ਵਿੱਚ ਵੈਰੀਫਾਈ ਕਰਨ ਤੋਂ ਪਤਾ ਲੱਗਿਆ ਕਿ ਜਿਸ ਆਦਮੀ ਜਿਸ ਵਿਅਕਤੀ ਤੇ ਐਲੀਗੇਸ਼ਨ ਲਾਏ ਗਏ ਨੇ, ਉਸ ਦਾ ਨਾਮ ਸੰਜੇ ਹੈ ਤੇ ਇਹਦੇ ਵਿੱਚ ਜਿਹੜੇ ਦੋ ਵਿਅਕਤੀ ਹੋਰ ਇਹਦੇ ਵਿੱਚ ਲੜਦੇ ਦਿਖਾਈ ਰਹੇ ਨੇ, ਉਹਨਾਂ ਵਿੱਚ ਇੱਕ ਦਾ ਨਾਮ ਡਿੰਪਲ ਏਲੀਅਸ ਦੀਪੂ ਤੇ ਦੂਸਰੇ ਦਾ ਨਾਮ ਲਕਸ਼ਮਣ ਹੈ। ਸੋ ਇਹਨਾਂ ਦਾ ਜੋ ਇਹਨਾਂ ਹਾਲੇ ਤੱਕ ਜੋ ਪ੍ਰੀਲਿਮਿਨਰੀ ਇਨਵੈਸਟੀਗੇਸ਼ਨ ਸਾਨੂੰ ਪਤਾ ਲੱਗਿਆ, ਕਿਸੇ ਦੇ ਖਿਲਾਫ ਵੀ ਕੋਈ ਵੀ ਐਫ ਆਈ ਆਰ ਜਿਹੜੀ ਚਿੱਟੇ ਰਿਗਾਰਡਿੰਗ ਜਾਂ ਕਿਸੇ ਵੀ ਐਨ ਡੀ ਪੀ ਐਸ ਦੀ ਧਾਰਾਵਾਂ ਹੇਠ ਨਹੀਂ ਦਰਜ ਹੈਗੀ। ਸੋ ਇਸ ਵਿੱਚ ਲਾਏ ਐਲੀਗੇਸ਼ਨਾਂ ਬਾਰੇ ਵੈਰੀਫਾਈ ਕੀਤਾ ਜਾ ਰਿਹਾ। ਇੱਥੇ ਮੈਂ ਇਹ ਜ਼ਰੂਰ ਦੱਸਣਾ ਚਾਹਾਂਗਾ ਕਿ ਨਈ ਆਬਾਦੀ ਏਰੀਏ ਦੇ ਵਿੱਚ ਲਗਾਤਾਰ ਜਿਹੜਾ ਪੁਲਿਸ ਵੱਲੋਂ ਹੈਗਾ ਰੇਡਸ ਕੀਤੀਆਂ ਜਾਂਦੀਆਂ ਨੇ ਤੇ ਪਿਛਲੇ ਕਰੀਬ ਸਵਾ ਡੇਢ ਮਹੀਨੇ ਦੇ ਵਿੱਚ ਹੀ ABOHAR ਪੁਲਿਸ ਵੱਲੋਂ ਦਸ ਦੇ ਕਰੀਬ N D P S act ਅਧੀਨ ਜਿਹੜੀਆਂ ਐਫ ਆਈ ਆਰਸ ਰਜਿਸਟਰ ਕੀਤੀਆਂ ਗਈਆਂ ਨੇ, ਜਿਹਦੇ ਵਿੱਚ ਇੱਕ ਦੇ ਵਿੱਚ ਗਿਆਰਾਂ ਲੱਖ ਅਠੱਤੀ ਹਜ਼ਾਰ ਡਰੱਗ ਮਨੀ, ਇੱਕ ਸੌ ਪਚਾਸੀ ਗ੍ਰਾਮ ਹੈਰੋਇਨ, ਸੱਤ ਸੌ ਦੇ ਕਰੀਬ ਕੈਪਸੂਲ, ਇੱਕ ਸੌ ਵੀਹ ਗੋਲੀਆਂ ਤੇ ਕਰੀਬ ਅੱਸੀ ਕਿਲੋਗ੍ਰਾਮ ਭੁੱਕੀ ਦੇ ਕਰੀਬ ਜਿਹੜਾ ਹੈਗਾ ਬਰਾਮਦ ਕੀਤਾ ਗਿਆ। ਸੋ ABOHAR ਪੁਲਿਸ ਤੇ ਫਾਜ਼ਿਲਕਾ ਪੁਲਿਸ ਜਿਹੜੀ ਹੈਗੀ ਹੈ, ਉਹ ਬਿਲਕੁਲ ਹੀ ਵਚਨਬੱਧ ਹੈਗੀ ਨਸ਼ਿਆਂ ਦੇ ਖਿਲਾਫ ਆਪਣੀ ਲੜਾਈ ਦੇ ਵਿੱਚ ਤੇ ਜਿੰਨੇ ਤੇ ਲਗਾਤਾਰ ਜਿਹੜਾ ਹੈਗਾ ਹੈਗਾ ਸਪੈਸ਼ਲ ਐਫਰਟਸ ਜਿਹੜੇ ਹੈਗੇ ਕੀਤੇ ਜਾ ਰਹੇ ਨੇ, ਮਾਰਨਿੰਗ ਰੇਡਸ ਕੀਤੀਆਂ ਜਾ ਰਹੀਆਂ ਨੇ। ਅੱਜ ਸਵੇਰੇ ਵੀ ਨਈ ਆਬਾਦੀ ਏਰੀਏ ਦੇ ਵਿੱਚ ਰੇਡਸ ਕੀਤੀਆਂ ਗਈਆਂ ਨੇ, ਜਿਹਦੇ ਵਿੱਚ ਅਗਰ ਕਿਸੇ ਕਿਸੇ ਵੀ ਤਰ੍ਹਾਂ ਦੀ ਸਾਨੂੰ ਡਰੱਗ ਟਿਪ ਹੁੰਦੀ ਹੈਗੀ, ਉਹਦੇ ਤੇ ਕਾਰਵਾਈ ਕੀਤੀ ਜਾਂਦੀ ਹੈ। ਮੈਂ ਅਪੀਲ ਕਰੂੰਗਾ ਕਿ ਅੱਗੇ ਵੀ ਅਗਰ ਕਿਸੇ ਕੋਲ ਇਹੋ ਜਿਹੀ ਇਨਫੋਰਮੇਸ਼ਨ ਹੁੰਦੀ ਹੈਗੀ, ਉਹ ਸਾਨੂੰ ਦਿੱਤੀ ਜਾਵੇ, ਅਸੀਂ ਉਹਦੇ ਤੇ ਜਿਹੜੀ ਹੈਗੀ ਆ ਆਪਣੀ ਕਾਰਵਾਈ ਸਾਡੇ ਵੱਲੋਂ ਹੈਗੀ ਅਮਲ ਵਿੱਚ ਲਿਆਂਦੀ ਜਾਵੇ। ਧੰਨਵਾਦ।
ਸਾਈਡ ਹੋਇਆ।
ਤੂੰ ਸਮਾਨ ਵੇਚੋ ਕੋਣੀ?
ਸਾਈਡ ਹੋਇਆ ਤੂੰ ਸਾਈਡ ਹੋਇਆ।
ਤੂੰ ਸਮਾਨ ਵੇਚੋ, ਤੂੰ ਸਮਾਨ ਨਹੀਂ ਨਹੀਂ ਤੈਂ ਤੈਂ ਵੇਚੋ ਕੋਣੀ?
ਬਹੁਤ ਗਲਤ ਕਰੀ ਆ ਬਾਤ।
ਤੂੰ ਵੇਚੋ ਕੋਣੀ ਕੇ ਸਮਾਨ?
ਲੜਦੇ ਦਿਖਾਈ ਦੇ ਰਿਹਾ ਤੇ ਦੋ ਵੱਲੋਂ ਇੱਕ ਦੇ ਉੱਤੇ ਐਲੀਗੇਸ਼ਨ ਲਗਾਏ ਜਾ ਰਹੇ ਨੇ ਕਿ ਇਸ ਦੁਆਰਾ ਜਿਹੜਾ ਹੈਗਾ ਸ਼ਰੇਆਮ ਜਿਹੜਾ ਚਿੱਟਾ ਵੇਚਿਆ ਜਾਂਦਾ।
ਵੀਡੀਓ ਵਾਇਰਲ ਹੋ ਰਹੀ ਹੈ, ਉਸ ਬਾਰੇ ਸਰ ਕੀ ਕਹਿਣਾ ਹੈਗਾ ਜੀ?
ਜੈ ਹਿੰਦ ਜੀ ਸਾਰਿਆਂ ਨੂੰ। ਅਹ ਇੱਕ ਜਿਹੜੀ ਵੀਡੀਓ ਹੈਗੀ ਹੈਗੀ ਵਾਇਰਲ ਹੋ ਰਹੀ ਹੈਗੀ, ਜਿਹਦੇ ਵਿੱਚ ਤਿੰਨ ਯੁਵਕ ਲੜਦੇ ਦਿਖਾਈ ਦੇ ਰਹੇ ਆ ਤੇ ਦੋ ਵੱਲੋਂ ਇੱਕ ਦੇ ਉੱਤੇ ਐਲੀਗੇਸ਼ਨ ਲਗਾਏ ਜਾ ਰਹੇ ਨੇ ਕਿ ਇਸ ਦੁਆਰਾ ਜਿਹੜਾ ਹੈਗਾ ਸ਼ਰੇਆਮ ਜਿਹੜਾ ਚਿੱਟਾ ਵੇਚਿਆ ਜਾਂਦਾ ਨਈ ਆਬਾਦੀ ਦੇ ਖੇਤਰ ਵਿੱਚ, ਜੋ ਕਿ ਸਾਡਾ police station city two Abohar ਵਿੱਚ ਪੈਂਦਾ। ਸੋ ਇਹਦੇ ਵਿੱਚ ਵੈਰੀਫਾਈ ਕਰਨ ਤੋਂ ਪਤਾ ਲੱਗਿਆ ਕਿ ਜਿਸ ਆਦਮੀ ਅਹ ਜਿਸ ਵਿਅਕਤੀ ਤੇ ਐਲੀਗੇਸ਼ਨ ਲਾਏ ਗਏ ਨੇ, ਉਸ ਦਾ ਨਾਮ ਸੰਜੇ ਹੈ ਤੇ ਇਹਦੇ ਵਿੱਚ ਜਿਹੜੇ ਦੋ ਵਿਅਕਤੀ ਹੋਰ ਇਹਦੇ ਵਿੱਚ ਲੜਦੇ ਦਿਖਾਈ ਦੇ ਰਹੇ ਨੇ, ਉਹਨਾਂ ਵਿੱਚ ਇੱਕ ਦਾ ਨਾਮ ਡਿੰਪਲ ਏਲੀਅਸ ਦੀਪੂ ਤੇ ਦੂਸਰੇ ਦਾ ਨਾਮ ਅ, ਲਕਸ਼ਮਣ ਹੈ। ਸੋ ਇਹਨਾਂ ਦਾ ਜੋ ਅ, ਇਹਨਾਂ ਅ, ਹਾਲੇ ਤੱਕ ਜੋ ਪ੍ਰੀਲਿਮਿਨਰੀ ਇਨਵੈਸਟੀਗੇਸ਼ਨ ਸਾਨੂੰ ਪਤਾ ਲੱਗਿਆ, ਕਿਸੇ ਦੇ ਖਿਲਾਫ ਵੀ ਕੋਈ ਵੀ ਐਫ ਆਈ ਆਰ ਜਿਹੜੀ ਚਿੱਟੇ ਰਿਗਾਰਡਿੰਗ ਜਾਂ ਕਿਸੇ ਵੀ ਐਨ ਡੀ ਪੀ ਐਸ ਦੀ ਧਾਰਾਵਾਂ ਹੇਠ ਨਹੀਂ ਦਰਜ ਹੈਗੀ। ਸੋ ਇਸ ਅ, ਵਿੱਚ ਲਾਏ ਐਲੀਗੇਸ਼ਨਾਂ ਬਾਰੇ ਵੈਰੀਫਾਈ ਕੀਤਾ ਜਾ ਰਿਹਾ। ਇੱਥੇ ਮੈਂ ਇਹ ਜ਼ਰੂਰ ਦੱਸਣਾ ਚਾਹਾਂਗਾ ਕਿ ਨਈ ਆਬਾਦੀ ਏਰੀਏ ਦੇ ਵਿੱਚ ਲਗਾਤਾਰ ਜਿਹੜਾ ਪੁਲਿਸ ਵੱਲੋਂ ਹੈਗਾ ਰੇਡਸ ਕੀਤੀਆਂ ਜਾਂਦੀਆਂ ਨੇ ਤੇ ਪਿਛਲੇ ਕਰੀਬ ਸ- ਸਵਾ ਡੇਢ ਮਹੀਨੇ ਦੇ ਵਿੱਚ ਹੀ ABOHAR police ਵੱਲੋਂ ਦਸ ਦੇ ਕਰੀਬ N D P S act ਅਧੀਨ ਜਿਹੜੀਆਂ ਐਫ ਆਈ ਆਰਸ ਰਜਿਸਟਰ ਕੀਤੀਆਂ ਗਈਆਂ ਨੇ, ਜਿਹਦੇ ਵਿੱਚ ਇੱਕ ਦੇ ਵਿੱਚ ਗਿਆਰਾਂ ਲੱਖ ਅਠੱਤੀ ਹਜ਼ਾਰ ਡਰੱਗ ਮਨੀ, ਇੱਕ ਸੌ ਪਚਾਸੀ ਗ੍ਰਾਮ ਹੈਰੋਇਨ, ਸੱਤ ਸੌ ਦੇ ਕਰੀਬ ਕੈਪਸੂਲ, ਇੱਕ ਸੌ ਵੀਹ ਗੋਲੀਆਂ ਤੇ ਅ, ਕਰੀਬ ਅੱਸੀ ਕਿਲੋਗ੍ਰਾਮ ਭੁੱਕੀ ਦੇ ਕਰੀਬ ਜਿਹੜਾ ਹੈਗਾ ਬਰਾਮਦ ਕੀਤਾ ਗਿਆ। ਸੋ ABOHAR police ਤੇ ਫਾਜ਼ਿਲਕਾ police ਜਿਹੜੀ ਹੈਗੀ ਹੈ, ਉਹ ਬਿਲਕੁਲ ਹੀ ਵਚਨਬੱਧ ਹੈਗੀ ਨਸ਼ਿਆਂ ਦੇ ਖਿਲਾਫ ਆਪਣੀ ਲੜਾਈ ਦੇ ਵਿੱਚ ਤੇ ਜਿੰਨੇ ਅ, ਤੇ ਲਗਾਤਾਰ ਜਿਹੜਾ ਹੈਗਾ ਹੈਗਾ ਸਪੈਸ਼ਲ ਐਫਰਟਸ ਜਿਹੜੇ ਹੈਗੇ ਕੀਤੇ ਜਾ ਰਹੇ ਨੇ, ਮਾਰਨਿੰਗ ਰੇਡਸ ਕੀਤੀਆਂ ਜਾ ਰਹੀਆਂ ਨੇ। ਅੱਜ ਸਵੇਰੇ ਵੀ ਨਈ ਆਬਾਦੀ ਏਰੀਆ ਦੇ ਵਿੱਚ ਰੇਡਸ ਕੀਤੀਆਂ ਗਈਆਂ ਨੇ, ਜਿਹਦੇ ਵਿੱਚ ਅਗਰ ਕਿਸੇ ਅ, ਕਿਸੇ ਵੀ ਤਰ੍ਹਾਂ ਦੀ ਸਾਨੂੰ ਡਰੱਗ ਟਿਪ ਹੁੰਦੀ ਹੈਗੀ, ਉਹਦੇ ਤੇ ਕਾਰਵਾਈ ਕੀਤੀ ਜਾਂਦੀ ਹੈ। ਮੈਂ ਅਪੀਲ ਕਰੂੰਗਾ ਕਿ ਅੱਗੇ ਵੀ ਅਗਰ ਕਿਸੇ ਕੋਲ ਇਹੋ ਜਿਹੀ ਇਨਫੋਰਮੇਸ਼ਨ ਹੁੰਦੀ ਹੈਗੀ, ਉਹ ਸਾਨੂੰ ਦਿੱਤੀ ਜਾਵੇ, ਅਸੀਂ ਉਹਦੇ ਤੇ ਜਿਹੜੀ ਹੈਗੀ ਆ ਆਪਣੀ ਕਾਰਵਾਈ ਸਾਡੇ ਵੱਲੋਂ ਹੈਗੀ ਅਮਲ ਵਿੱਚ ਲਿਆਂਦੀ ਜਾਵੇ। ਧੰਨਵਾਦ।